ਸਜਾਈਏ, ਜਿਵੇਂ ਇਹ ਗਲੇਲ ਹੈਗੀ।
ਹਾਂਜੀ, ਗਲੇਲ ਵੀ ਰੱਖੀ ਹੈ, ਹਾਂਜੀ ਹਾਂਜੀ।
ਇਹ ਗਲੇਲ ਮਹਾਰਾਜ ਦਸਵੇਂ ਪਾਤਸ਼ਾਹੀਆਂ ਦਾ ਪਹਿਲਾ ਸ਼ਸਤਰ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਜੀ।
ਅੱਛਾ ਜੀ। ਹਾਂਜੀ ਹਾਂਜੀ, ਛੋਟੇ ਹੁੰਦੇ।
ਇਹ ਪਟਨਾ ਸਾਹਿਬ ਮਟਕੀਆਂ ਭੰਨਦੇ ਰਹੇ ਛੋਟੇ ਹੁੰਦੇ।
ਹਾਂਜੀ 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 ਹਾਂਜੀ।
ਤੇ ਜਿਵੇਂ ਤੀਰ, ਉਦੋਂ ਬਾਅਦ ਫਿਰ ਮਹਾਰਾਜ ਨੇ ਜਦੋਂ ਮਹਾਰਾਜ ਗਾਗਰਾਂ ਭੰਨ ਦਿੰਦੇ ਹੁੰਦੇ ਸੀ ਮਟਕੀਆਂ, ਫਿਰ ਮਾਤਾ ਨੇ ਤਾਂਬੇ ਦੀਆਂ ਗਾਗਰਾਂ ਲੈ ਕੇ ਦੇਤੀਆਂ।
ਹਾਂਜੀ ਹਾਂਜੀ ਹਾਂਜੀ।
ਫਿਰ ਮਹਾਰਾਜ ਨੇ ਫਿਰ ਤੀਰ ਚੱਕ ਲਿਆ ਜੀ।
ਤੀਰ ਚੁੱਕ ਲਿਆ ਤੋਂ ਵੱਡਾ ਗੱਲ ਹੈ।
ਹਾਂ ਜੀ, ਫਿਰ ਉਹ ਤਾਂਬੇ ਦੀ ਗਾਗਰ ਵਿੱਚ ਤੀਰ ਕੱਢਤਾ ਜੀ, ਉਹਦੇ ਵਿੱਚ ਸੀਗਾ ਸੱਪ ਜੀ। ਉਹ ਜਦੋਂ ਸੱਪ ਮਰਿਆ ਜੀ, ਫਿਰ ਲੋਕਾਂ ਨੂੰ ਪਤਾ ਲੱਗਿਆ ਮਾਈਆਂ ਨੂੰ ਵੀ ਇਹ ਮਟਕੀਆਂ ਭੰਨਣ ਦਾ ਕੋਈ ਜਰੀਏ ਸੀ, ਵੀ ਇਹ ਕੋਈ ਲੀਲਾ ਹੀ ਸੀ, ਬਾਬਾ ਬਾਬਾ ਜੀ ਦਿਖਾ ਰਹੇ ਸੀਗੇ।
ਹਾਂਜੀ ਹਾਂਜੀ। ਹਾਂ, ਕੋਈ ਰਾਜ ਹੀ। ਹਾਂਜੀ ਹਾਂਜੀ।
ਤੇ ਫਿਰ ਇਹ ਮਹਾਰਾਜ ਲਵੇ ਨੌ ਟੰਕਾ ਤੀਰ ਸੀ ਜੀ।
ਹਾਂਜੀ।
ਇਹਦਾ ਤਾਂ ਮਸਾਂ ਪੱਚੀ ਕੁ ਕਿੱਲੋ ਵਜਨ ਹੀ ਹੋਊਗਾ ਜੀ, ਜੇ ਖਿੱਚਣ ਜਾਈਏ ਤਾਂ ਤੀਹ ਚਾਲੀ ਕਿੱਲੋ ਦਾ ਵਜਨ ਆ, ਪੱਚੀ ਟਨ ਪੱਚੀ ਕਿੱਲੋ ਦਾ ਇੱਕ ਟੰਕ ਹੁੰਦਾ ਸੀ।
ਹਾਂਜੀ ਹਾਂਜੀ।
ਤੇ ਇਹ ਉਹਨਾਂ ਦੂਰ ਨਹੀਂ ਜਾਂਦਾ ਜੀ, ਇਹ ਸਿਰਫ ਸੌ ਡੇਢ ਸੌ ਮੀਟਰ ਦੀ ਮਾਰ ਕਰਦਾ ਜੀ ਹੈਗਾ ਜੀ।
ਅੱਛਾ ਜੀ, ਅੱਛਾ।
ਜਿਵੇਂ ਇਹ ਹੋ ਗਿਆ ਟੀਟੀ ਸੁਧਾਰ ਜੀ, ਇਹਨੂੰ ਟੀਟੀ।
ਹਾਂਜੀ।